ਜੀ, ਰਾਮਲੀਲਾ ਜਿਹੜੀ ਹੈ ਕੱਲ ਤੋਂ ਸ਼ੁਰੂ ਹੋ ਰਹੀ ਹੈ ਤੇ ਤਿਆਰੀਆਂ ਕਿੰਨੀਆਂ ਕੁ ਹੋ ਚੁੱਕੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਸ੍ਰੀ ਰਾਮਲੀਲਾ ਡਰਾਮਾਟਿਕ ਕਲੱਬ ਖਰੜ ਰਜਿਸਟਰਡ ਦੀ ਜਿਹੜੀ ਰਾਮਲੀਲਾ ਦਾ ਮੰਚਨ ਹੈ, ਉਹ 1 ਅਕਤੂਬਰ 2024 ਤੋਂ ਸ਼ੁਰੂ ਹੋਣ ਜਾ ਰਿਹਾ ਕੱਲ ਯਾਨੀ ਕਿ, ਤੇ ਇਹਦਾ ਉਦਘਾਟਨ ਠੀਕ ਰਾਤ 9 ਵਜੇ ਸਰਦਾਰ ਰਣਜੀਤ ਸਿੰਘ ਗਿੱਲ, ਜਿਹੜੇ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਦੇ ਨੇ, ਉਹ ਕਰਨਗੇ। ਤੇ ਇਹਦਾ ਇਹ ਪਿਛਲੇ 60 ਸਾਲਾਂ ਤੋਂ ਲਗਾਤਾਰ ਸ੍ਰੀ ਰਾਮਲੀਲਾ ਡਰਾਮਾਟਿਕ ਕਲੱਬ ਸ਼ਹਿਰ ਦੀ ਸੇਵਾ ਕਰਦਾ ਆ ਰਿਹਾ ਹੈ। ਲਗਾਤਾਰ ਮੰਚਨ ਦਿਖਾਇਆ ਜਾ ਰਿਹਾ ਸ਼੍ਰੀ ਰਾਮਚੰਦਰ ਜੀ ਦਾ। ਤੇ ਇਸ 'ਚ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਰਾਮਲੀਲਾ ਦੇ ਵਿੱਚ, ਰਮਾਇਣ ਦੇ ਵਿੱਚ ਭਗਵਾਨ ਮਹਾਰਿਸ਼ੀ ਵਾਲਮੀਕ ਜੀ ਨੇ ਰਮਾਇਣ ਲਿਖੀ, ਉਹਦੇ ਵਿੱਚੋਂ ਹੀ ਪਾਤਰ ਚੱਕ ਕੇ ਇੱਥੇ ਦਿਖਾਏ ਜਾਂਦੇ ਨੇ, ਉਹਨਾਂ ਦਾ ਮੰਚਨ ਦਿਖਾਇਆ ਜਾਂਦਾ ਹੈ ਕਿ ਕਿਹੜਾ ਭਾਈ ਦਾ ਭਾਈ ਨਾਲ ਪ੍ਰੇਮ, ਬੇਟੇ ਦਾ ਆਪਣੇ ਪਿਤਾ ਦੀ ਸਤਿਕਾਰ, ਸਾਰਾ ਇਹਦੇ ਵਿੱਚ ਦਿਖਾਇਆ ਜਾਂਦਾ ਹੈ ਕਿ ਇਹ ਕੀ ਇਹਦੇ ਜਿਹੜੀਆਂ ਜਿਹੜੀਆਂ ਵੀ ਅੱਛਾਈਆਂ ਨੇ, ਉਹ ਲੋਕਾਂ ਨੂੰ ਪ੍ਰਗਟਾਈ ਜਾਂਦੀਆਂ ਨੇ।
ਤੇ ਕੱਲ੍ਹ ਨੂੰ ਜਿਹੜੀ ਆ ਰਾਮਲੀਲਾ ਸ਼ੁਰੂ ਹੋ ਰਹੀ ਹੈ, ਖਰੜ ਦੇ ਵਸਨੀਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਖਰੜ ਦੇ ਵਸਨੀਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਕੱਲ ਠੀਕ 9 ਵਜੇ ਰਾਮਲੀਲਾ ਗਰਾਊਂਡ ਨੇੜੇ ਪੁਲਿਸ ਸਟੇਸ਼ਨ ਪਹੁੰਚ ਕੇ ਰਾਮਲੀਲਾ ਦਾ ਆਨੰਦ ਮਾਣੋ ਤੇ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।